ਆਓ ਬੀਬੀ ਜੀ, ਆਓ। ਇੱਧਰ ਆਓ। ਆ ਜਾਓ, ਆ ਜਾਓ।
ਕੋਈ ਗੱਲ ਨਹੀਂ ਮਾਤਾ।
ਬੈਠੇ ਆ, ਰੱਬ ਦੇ ਬੰਦੇ ਬੈਠੇ ਆ।
ਜੈਸਾ ਵੀ ਲਾਈਫ ਟਾਈਮ ਨਹੀਂ ਰਾਸ਼ਨ ਦੇਣਾ। ਇਹ ਨਹੀਂ ਆ ਵੀ ਇੱਕ ਮਹੀਨਾ ਦੇਤਾ, 2 ਮਹੀਨੇ, ਜਦੋਂ ਤੱਕ ਮਾਤਾ ਜੀਂਦੀ ਹੈ ਨਾ, ਮਾਤਾ ਨੂੰ ਰਾਸ਼ਨ ਮਿਲਦਾ ਹੀ ਜਾਣਾ।
ਤਿੰਨ ਬੱਚੇ ਪਾਲਦੀ, ਮੇਰੇ ਘਰ ਵਾਲਾ ਵੀ।
ਕਿੰਨੀ ਦੇਰ ਹੋ ਗਈ ਮਾਤਾ ਤੁਹਾਨੂੰ ਰਾਸ਼ਨ ਲੈਂਦੇ? ਸਾਲ ਹੋ ਗਿਆ। ਕਦੀ ਮਨਾ ਤਾਂ ਨਹੀਂ ਕੀਤਾ ਕਿਸੇ ਨੇ? ਇੱਕ ਵਾਰੀ ਦੇ ਕੇ, ਦੋ ਵਾਰੀ ਦੇ ਕੇ। ਸਾਰੀ ਉਮਰ ਏਦਾਂ ਚੱਲਦੇ ਰਹਿਣਾ, ਹਰ ਮਹੀਨੇ।
ਮਹਾਰਾਜ ਤੁਹਾਨੂੰ ਬਰਕਤ ਪਾਵੇ। ਇਹਨਾਂ ਬੱਚਿਆਂ ਦਾ ਪੜ੍ਹਾਈ ਚਾਹੀਦਾ ਵੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਗੌਰਵ ਜੀ ਨੇ, ਇਹ ਕੱਲ੍ਹ ਰਾਤ ਨੂੰ ਮੈਨੂੰ ਮਿਲੇ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਣੇ ਆ, ਇਹਨਾਂ ਦੇ ਵਿਚਾਰ ਇਹ ਸਰਬ ਸਾਂਝੇ ਇਨਸਾਨੀਅਤ ਦੇ ਪ੍ਰਤੀ। ਇਹਨਾਂ ਨੇ ਸਾਨੂੰ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ, ਅਸੀਂ ਸੰਗਤ ਨੂੰ ਰਾਸ਼ਨ ਵੰਡਣਾ। ਇੱਕ ਗੱਲ ਅਸੀਂ ਇਹਨਾਂ ਨੂੰ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੇ ਕਿ ਇਕੱਲੇ ਕ੍ਰਿਸਚਨ ਭਾਈਚਾਰੇ ਨੂੰ ਵੰਡਣਾ? ਉਹ ਕਹਿੰਦੇ ਕਿ ਇਕੱਲੇ ਇਕੱਲੇ ਜੀ ਕੋਲ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਿਹਾ ਤੇ ਕਿਹੜਾ ਨਹੀਂ ਆ ਰਿਹਾ। ਕੋਈ ਮੰਦਿਰ 'ਚ ਜਾਣ ਵਾਲਾ ਇੱਥੇ, ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ, ਕੋਈ ਚਰਚ 'ਚ ਜਾਣ ਵਾਲਾ। ਅਸੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋਲ ਜੋ ਵੀ ਸਰਦਾ ਪੁੱਜਦਾ ਉਹ ਦੇ ਰਹੇ ਨੇ ਉਹਨਾਂ ਨੂੰ। ਤੇ ਗੁਰੂ ਨਾਨਕ ਸਾਹਿਬ ਦਾ ਲੰਗਰ 20 ਰੁਪਏ ਤੋਂ ਜਿਹੜਾ ਚੱਲਿਆ ਆ ਰਿਹਾ ਨਾ, ਉਹਦੀ ਬਰਕਤ ਆ। ਤੇ ਗੁਰੂ ਨਾਨਕ ਦੇ ਸਿੱਖ ਦਾ ਫਰਜ਼ ਆ, ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਹੋਵੇ, ਜਿੱਥੇ ਵੀ ਇਨਸਾਨੀਅਤ ਦਾ ਧਰਮ ਨਿਭਾਉਂਦਾ ਹੋਵੇ ਕੋਈ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ। ਤੇ ਜਿੱਥੇ ਕੋਈ ਔਰੰਗਜ਼ੇਬ ਵਾਂਗੂ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਉਂਦਾ ਹੋਵੇ, ਫਿਰ ਦਸਮ ਪਾਤਸ਼ਾਹ ਦੇ ਸਿੰਘ ਵਾਂਗੂ ਉਹਦਾ ਸੋਧਾ ਲਾਹੁਣਾ ਵੀ ਗੁਰੂ ਨਾਨਕ ਦੇ ਸਿੰਘ ਦਾ ਗੁਰੂ ਨਾਨਕ ਦੇ ਸਿੱਖ ਦਾ ਤੇ ਦਸਮ ਪਾਤਸ਼ਾਹ ਦੇ ਸਿੰਘ ਦਾ ਫਰਜ਼ ਆ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਹੈ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ, ਅਸੀਂ ਤੁਹਾਡੇ ਤੇ ਆਪਣਾ ਆਪ ਵੀ ਵਾਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਸਾਨੀਅਤ ਦਾ ਮਕਸਦ ਦੇਖੀਏ, ਸਾਂਝੀਵਾਲਤਾ ਤੌਰ ਤੇ ਅਸੀਂ ਮੈਸੇਜ ਦੇਣ ਲਈ ਇੱਥੇ ਪਹੁੰਚੇ ਹੈਗੇ ਆ। ਉਹਨਾਂ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੋਗੇ ਜਿਹੜੇ ਕਿ ਸਾਂਝੀਵਾਲਤਾ ਲੈ ਕੇ ਆਪਣੇ ਕਿਤੇ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਜਾਂ ਇਹੋ ਜਿਹੀ ਤਾਕਤਾਂ ਕਿਤੇ ਨਾ ਕਿਤੇ ਹੈਗੀਆਂ ਜਿਹੜੀ ਆਪਣੇ ਇਸ
ਦੇਖੋ ਜੀ, ਕੀ ਹੈ, ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫ਼ਰਤ ਦਾ ਬੀਜ ਬੋ ਕੇ ਉਹ ਆਪਣੀਆਂ ਦੁਕਾਨਾਂ ਸਜਾਉਣੀਆਂ ਚਾਹੁੰਦੇ ਨੇ। ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ, ਅਸੀਂ ਉਹ ਨਫ਼ਰਤ ਦੇ ਬੀਜ ਜੜ੍ਹੋਂ ਪੁੱਟ ਦਾਂਗੇ। ਅਸੀਂ ਸਿਰਫ ਪਿਆਰ ਦਾ ਸੰਦੇਸ਼ਾ ਲੈ ਕੇ ਆਏ ਹਾਂ, ਅਸੀਂ ਇਨਸਾਨੀਅਤ ਦਾ ਸੰਦੇਸ਼ਾ ਲੈ ਕੇ ਆਏ ਹਾਂ। ਤੇ ਜਿਹੜਾ ਜ਼ੁਲਮ ਕਰੇਗਾ, ਉਹ ਜ਼ੁਲਮ ਦੀਆਂ ਵੀ ਜੜ੍ਹਾਂ ਅਸੀਂ ਮੁੱਢ ਤੋਂ ਪੁੱਟ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਜੇਸ਼ ਸਿੰਘ ਹੈ, ਰਜੇਸ਼ ਸਿੰਘ ਬੱਗਾ। ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ। ਇਹਨਾਂ ਦੇ ਜਦੋਂ ਵਿਚਾਰ ਸੁਣੇ, ਮੈਂ ਫਿਰ ਗੱਲ ਕਰਨ ਲੱਗਾ, ਇਹਨਾਂ ਦੇ ਵਿਚਾਰ ਸ਼ੀਤਲ, ਜਿਵੇਂ ਜਲ ਹੁੰਦਾ ਨਾ, ਠੰਡਾ ਜਲ, ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉੱਤੇ ਪਾ ਦਈਏ, ਅੱਗ ਦੇ ਉੱਤੇ ਪਾ ਦਈਏ ਜੋ ਜਲ ਤੇ ਠੰਡਕ ਪਹੁੰਚਾ ਦਿੰਦਾ ਨਾ, ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ। ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ, ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ, ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਕੀ, ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ, ਕਿਉਂਕਿ ਇਹ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ। ਤੇ ਜੇ ਇਸ ਦਿਨ ਕਿਤੇ ਗਲਤ ਕਰਨਗੇ ਤੇ ਸਭ ਤੋਂ ਪਹਿਲਾਂ ਅਸੀਂ ਆ ਕੇ ਇਹਨਾਂ ਨੂੰ ਡੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਗੌਰਵ ਜੀ, ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੀ ਆਈਆਂ ਨੇ, ਤੇ ਕੀ ਕਰ ਰਹੇ ਹੋ ਅੱਜ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਕਿ ਸਾਡੇ ਵੱਡੇ ਭਰਾ ਸਾਡੇ ਕੋਲ ਆਏ ਨੇ, ਜਿਨ੍ਹਾਂ ਦੇ ਵਿੱਚ ਸਾਡੇ ਜੱਜ ਸਾਹਿਬ ਵੀ ਸਾਡੇ ਕੋਲ ਖੜ੍ਹੇ ਨੇ, ਸਾਡੇ ਹਰਪ੍ਰੀਤ ਜੀ, ਸਾਡੇ ਭਾਈ ਸਾਹਿਬ, ਵੱਡੇ ਭਰਾ ਸਾਡੇ ਸਾਰੇ ਖੜ੍ਹੇ ਨੇ। ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ। ਦੇਖੋ, ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ, ਬੜੇ ਵਧੀਆ ਸਾਡੇ ਭਰਾ ਨੇ, ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਭਰਾ ਨੇ ਸਾਡੇ। ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ, ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਅੱਜ ਦੇਖੋ ਤੁਸੀਂ, ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ, ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ, ਕਿਸੇ ਦੀ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਾਨਵਤਾ ਦੇ ਲਈ ਕੰਮ ਕੀਤਾ ਜਾਂਦਾ ਵਾ। ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਲੋਕ ਹਾਂ। ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ, ਕੋਈ ਧਰਮ ਦਾ ਵਖਰੇਵਾਂ ਨਹੀਂ ਹੈਗਾ। ਅਸੀਂ ਸਾਰੇ ਇਕੱਠੇ ਹਾਂ, ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ, ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ। ਸਾਰਿਆਂ ਨੂੰ ਜੈ ਮਸੀਹ।
ਤੇ ਜੇ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋਵੇ, ਉਹ ਪੰਜਾਬ ਦਾ ਹੋਣਾ ਚਾਹੀਦਾ ਕਿ ਪੂਰੇ
ਨਹੀਂ, ਨਹੀਂ, ਜਿੱਥੋਂ ਦਾ ਮਰਜ਼ੀ ਹੋਵੇ ਜੀ, ਪੂਰੇ ਇੰਡੀਆ ਦੇ ਵਿੱਚੋਂ ਜਿੱਥੋਂ ਮਰਜ਼ੀ ਲੋਕ ਆ ਸਕਦੇ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਆਰਮੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾ ਵਾ, ਬਰਸਾਤਾਂ ਦੇ ਦਿਨ ਨੇ, ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦਲਾ ਕੇ ਦੇਵਾਂਗਾ, ਘਰ ਬਣਾ ਕੇ ਦੇਵਾਂਗਾ। ਉਹ 'ਚ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ 'ਚ ਹੋਣ ਸਾਡੇ ਭਰਾ, ਕੋਈ ਐਸਸੀ ਭਾਈਚਾਰੇ 'ਚ ਹੋਣ, ਕੋਈ ਹਿੰਦੂ ਭਾਈਚਾਰੇ 'ਚ ਹੋਣ, ਇਹ ਨਹੀਂ ਵੀ ਅਸੀਂ ਸਾਡੇ ਇਕੱਲੇ ਕ੍ਰਿਸਚਨਾਂ ਦੇ ਲਈ ਅਸੀਂ ਹੈਗੇ ਹਾਂ, ਵੀ ਈਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ ਜਾਂ ਈਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਹਾਂ। ਅਸੀਂ ਸਾਰੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਔਰ ਸਾਂਝੀ ਵਾਰਤਾ ਦਾ ਅਸੀਂ ਸੰਦੇਸ਼ ਦਿੰਦੇ ਹਾਂ। ਧੰਨਵਾਦ।
ਇਹਦੇ ਨਾਲ ਨਾਲ ਜਿਹੜੇ ਨੌਜਵਾਨ ਨੇ, ਉਹਨਾਂ ਦੀ ਦਵਾਈ ਤੇ ਪੜ੍ਹਾਈ ਦਾ ਵੀ
ਕਰ ਰਹੇ ਜੀ। ਮਹਾਰਾਜ ਕਹਿੰਦੇ ਦਿੰਦਾ ਦੇ, ਲੈਂਦੇ ਰੱਖਦਾ।
ਕਿਉਂਕਿ ਐਜੂਕੇਸ਼ਨ ਦੇ ਦਾਂਗੇ ਨਾ ਆਪਾਂ ਕਿਸੇ ਨੂੰ, ਉਹਨੂੰ ਫਿਰ ਇਹਦੀ ਲੋੜ ਨਹੀਂ ਪਏਗੀ, ਉਹ ਫਿਰ ਵੰਡੇਗਾ।
ਤੇ ਮਹਾਰਾਜ ਕਹਿੰਦੇ ਨਾਲ ਹੀ ਜਵਾਬ ਵੀ ਦਿੰਦੇ, ਜੁਗਾ ਜੁਗੰਤਰ ਕਾਈ। ਗੁਰਬਾਣੀ ਕਹਿ ਰਹੀ, ਦਵਾਂਗੇ ਤੇ ਕਿਸੇ ਨੂੰ ਜੇ ਉਹਦੇ ਖਜ਼ਾਨੇ ਅਸੀਂ ਲੜੀ, ਉਹਦਾ ਖਜ਼ਾਨਾ ਮੁੱਕਦਾ। ਅਸੀਂ ਇੱਕ ਦੂਜੇ ਨਾਲ ਲੜੀ ਮਰੀ ਜਾਂਦੇ ਹਾਂ, ਉਹ ਇਹ ਕਰਦਾ ਜੇ, ਉਹ ਇਹ ਕਰਦਾ ਤੇ ਉਹ ਇਹ ਕਰਦਾ।
ਗੌਰਵ ਜੀ, ਰਾਸ਼ਨ ਜਾ ਰਿਹਾ ਹੈ ਜਿੱਦਾਂ ਜਿੱਦਾਂ ਬਾਬਾ।